ਇਹ ਚੀਜ਼ ਜ਼ਰੂਰੀ ਆ। ਮੇ ਬੀ ਤੁਹਾਨੂੰ ਕਿਸੇ ਨੇ ਇਹ ਚੀਜ਼ ਨਹੀਂ ਦੱਸਿਆ ਹੋਣਾ, ਸਭ ਨੇ ਇਹੀ ਦੱਸਿਆ ਹੋਣਾ ਵੀ ਬਾਈ ਡੇਟਾਂ ਖੁੱਲ ਗਈਆਂ, ਕਲਿੱਕ ਡੇ ਇੰਨੇ ਦੀ ਹੈ, ਜਨਵਰੀ ਚ, ਫਰਵਰੀ ਚ ਜੀ, ਦੋ ਹਜ਼ਾਰ ਛੱਬੀ ਚ ਇੰਨਾ ਬੰਦਾ ਚਾਹੀਦਾ ਤੇ ਇਹ ਕਰ ਲਓ। ਤੁਹਾਨੂੰ ਇਹ ਚੀਜ਼ ਕਿਸੇ ਨੇ ਵੀ ਨਹੀਂ ਦੱਸਣੀ ਹੈਗੀ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਇਟਲੀ ਵਾਲਿਓ, ਤੁਹਾਡੇ ਲਈ ਹੁਣ ਖੁਸ਼ਖਬਰੀ ਆ, ਜਲਦੀ ਜਲਦੀ ਪੇਪਰ ਭਰ ਲਓ। ਤੁਹਾਨੂੰ ਪਹਿਲਾਂ ਵੀ ਵੀਡੀਓ ਬਣਾ ਕੇ ਦੱਸਤਾ ਕਿ ਡੇਟਾਂ ਓਪਨ ਹੋ ਗਈਆਂ, ਪ੍ਰੀ ਫਿਲਿੰਗ ਸਟਾਰਟ ਹੋ ਗਈ ਆ ਤੇ ਲਾਸਟ ਡੇਟ ਸੱਤ ਦਸੰਬਰ ਦੀ ਆ। ਫੇਰ ਨਾ ਇਹ ਨਾ ਹੋਵੇ ਕਿ ਤੁਸੀਂ ਰਹਿ ਜਾਓਗੇ, ਕਿਉਂਕਿ ਪੁਰਤਗਾਲ ਨੇ ਪੇਪਰ ਬੰਦ ਕੀਤੇ, ਨਹੀਂ ਤਾਂ ਮੋਸਟਲੀ ਸਾਰੇ ਪੁਰਤਗਾਲ ਹੀ ਜਾਂਦੇ, ਜਿੱਥੇ ਉਹ ਕੰਟਰੀ ਬੁਲਾਉਂਦੀ ਵੀ ਨਹੀਂ ਤੁਹਾਨੂੰ। ਧੱਕੇ ਨਾਲ ਤੁਸੀਂ ਬਾਰਡਰ ਕ੍ਰਾਸ ਕਰਦੇ ਸੀਗੇ ਅਰ ਏਜੰਟਾਂ 'ਚ ਡੌਂਕੀਆਂ ਵੀ ਲਾਉਂਦੇ ਸੀਗੇ, ਲੱਖਾਂ ਪੈਸੇ ਵੀ ਬਰਬਾਦ ਕਰਦੇ ਸੀ। ਇੱਕ ਨੰਬਰ ਦਾ ਕੰਮ ਆ ਹੁਣ। ਹੁਣ ਵੀ ਅਗਰ ਤੁਸੀਂ ਨਹੀਂ ਪੇਪਰ ਭਰੇ, ਫਿਰ ਬਾਅਦ ਦੇ ਵਿੱਚ ਬਲੇਮ ਨਾ ਕਰਿਓ ਅਸੀਂ ਕਿੱਥੇ ਜਾਈਏ, ਕੀ ਕਰੀਏ, ਡੌਂਕੀ ਲਾਈਏ, ਫਿਰ ਤੁਸੀਂ ਬਾਅਦ ਦੇ ਵਿੱਚ ਪੇਪਰਾਂ ਨੂੰ ਪਰੇਸ਼ਾਨ ਹੋਵੋਗੇ। ਸੋ ਜਲਦੀ ਜਲਦੀ ਭਰੋ। ਵੀਡੀਓ ਮੈਂ ਬਣਾ ਕੇ ਦੱਸਿਆ ਹੋਇਆ ਤੁਹਾਨੂੰ ਕੀ ਹੋਏਗਾ ਇਹਦੇ ਵਿੱਚ, ਕੀ ਨਹੀਂ ਹੋਏਗਾ। ਪਰ ਇਹਦੇ ਵਿੱਚ ਅੱਜ ਜਿਹੜੀ ਵੀਡੀਓ ਬਣਾਉਣੀ ਆ, ਇਹ ਸਿਰਫ ਔਰ ਸਿਰਫ ਇਸ ਟੌਪਿਕ ਤੇ ਬਣਾਉਣੀ ਆ ਕਿ ਤੁਸੀਂ ਠੱਗੇ ਨਾ ਜਾਇਓ। ਬਹੁਤ ਮੁੰਡੇ ਪਹਿਲਾਂ ਵੀ ਇਹ ਪੇਪਰਾਂ 'ਚ ਆਏ ਆ ਤੇ ਬਹੁਤ ਮੁੰਡਿਆਂ ਨਾਲ ਇਹ ਧੋਖਾਧੜੀ ਹੋਈ ਆ ਤੇ ਉਹਨਾਂ ਦੇ ਨਾਲ ਪੇਪਰ ਬਣੇ, ਪੈਸੇ ਵੀ ਗਏ। ਤੇ ਜਿੱਦਾਂ ਕਹਿ ਕੇ ਆਇਆ ਜਾਂਦਾ ਵੀ ਇਟਲੀ ਦੇ ਪੱਕੇ ਪੇਪਰਾਂ ਤੇ ਜਾ ਰਿਹਾ, ਇੱਕ ਨੰਬਰ ਦਾ ਕੰਮ ਆ, ਤਾਂ ਫਿਰ ਫਿਰ ਵੀ ਉਹਨਾਂ ਨੂੰ ਖੱਜਲ ਖੁਆਰੀ ਹੁੰਦੀ ਹੈ। ਤੇ ਉਹਦੇ ਬਾਰੇ ਅੱਜ ਮੈਂ ਤੁਹਾਨੂੰ ਗੱਲ ਕਰਨ ਲੱਗਾ ਤੇ ਉਹਦੇ ਬਾਰੇ ਤੁਹਾਨੂੰ ਸੁਚੇਤ ਕਰਨ ਲੱਗਾ ਕਿ ਇਹ ਕੀ ਸੀ ਨਾ ਕੀ ਨਹੀਂ। ਪਰ ਪਹਿਲਾਂ ਤੁਹਾਨੂੰ ਇਹ ਦੱਸ ਦੇਵਾਂ ਕਿ ਇਟਲੀ ਨੇ ਇੱਕ ਲੱਖ ਚੌਂਹਠ ਪੈਂਹਠ ਹਜ਼ਾਰ ਬੰਦਾ ਇਸ ਸਾਲ ਦੇ ਵਿੱਚ ਚਾਹੀਦਾ। ਵੈਸੇ ਤੁਹਾਨੂੰ ਪੰਜ ਲੱਖ ਬੰਦਾ ਚਾਹੀਦਾ ਦੋ ਹਜ਼ਾਰ ਅਠਾਈ ਤੱਕ, ਪਰ ਇਸ ਸਾਲ ਦਾ ਜਿਹੜਾ ਕੋਟਾ ਛੱਬੀ ਦਾ, ਉਹਦੇ ਵਿੱਚ ਡੇਢ ਲੱਖ ਤੋਂ ਪਲੱਸ ਬੰਦਾ ਚਾਹੀਦਾ, ਇੱਕ ਲੱਖ ਚੌਂਹਠ ਪੈਂਹਠ ਹਜ਼ਾਰ। ਸੋ ਬੰਦੇ ਉਹਨਾਂ ਨੂੰ ਚਾਹੀਦੇ ਆ, ਉਹ ਬੁਲਾ ਰਹੇ ਇਟਲੀ ਵਾਲੇ, ਤੇ ਤੁਸੀਂ ਹੁਣ ਘਰੇ ਨਾ ਬੈਠੇ ਰਹੋ ਵੀ ਬਾਅਦ ਚੋਂ ਡੌਂਕੀਆਂ ਲਾਉਂਦੇ ਫਿਰੋਂਗੇ। ਸੋ ਉਸ ਤੋਂ ਪਹਿਲਾਂ ਤੁਸੀਂ ਕੋਈ ਵੀ ਆਪਣਾ ਹੁਣ ਲਾਇਰ ਜਾਂ ਤੁਸੀਂ ਕੋਈ ਵੀ ਏਜੰਟ ਕੀਤਾ ਜਾਂ ਤੁਸੀਂ ਕੋਈ ਮਾਲਕ ਲੱਭਿਆ, ਹੁਣ ਤੁਹਾਡੇ ਕੋਲ ਟਾਈਮ ਆ ਦਸੰਬਰ ਤੱਕ, ਮਾਲਕ ਲੱਭ ਲਓ ਆਪਣਾ, ਪੇਪਰ ਆਪਣੇ ਤਿਆਰ ਕਰ ਲਓ, ਭਰ ਲਓ ਉਹਨਾਂ ਨੂੰ, ਜੋ ਵੀ ਹੋਏਗਾ। ਉਸ ਤੋਂ ਬਾਅਦ ਬਹੁਤ ਲੋਕ ਏਜੰਟਾਂ ਦੇ ਥਰੂ ਕੰਮ ਕਰਾਉਂਦੇ ਆ, ਪਰ ਏਜੰਟਾਂ ਨਾਲ ਕੀ ਗੱਲ ਹੁੰਦੀ ਆ, ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਵੱਧ ਤੋਂ ਵੱਧ ਬੰਦੇ ਬੁਲਾਈਏ, ਉਹ ਪੱਕੇ ਨਹੀਂ ਕਰਾਉਂਦੇ ਤੁਹਾਨੂੰ। ਸਭ ਤੋਂ ਜਿਹੜੀ ਗੱਲ ਆ, ਇਸ ਵਾਰ ਵੀ ਜ਼ਿਆਦਾ ਬੰਦੇ ਉਹਨਾਂ ਦੀ ਜਿਹੜੇ ਪੱਕੇ ਪੇਪਰਾਂ ਵਾਲੇ ਆ, ਠੀਕ ਆ ਜੀ। ਇੱਕ ਤਾਂ ਹੁੰਦਾ ਸੀਜ਼ਨਲ, ਸੀਜ਼ਨਲ ਨਹੀਂ, ਇੱਕ ਨਾਨ ਸੀਜ਼ਨਲ। ਹੁਣ ਪੱਕੇ ਪੇਪਰਾਂ ਵਾਲੇ ਜ਼ਿਆਦਾ ਬੰਦੇ ਜਾਣਗੇ ਉਹਦੇ ਵਿੱਚ। ਹੁਣ ਤੁਸੀਂ ਇਹ ਚੀਜ਼ ਖੋਲ ਲਿਓ, ਖੁੱਲ ਕੇ ਕਰ ਲਿਓ, ਭਾਵੇਂ ਪੰਜਾਹ ਹਜ਼ਾਰ ਵੱਧ ਦੇ ਦਿਓ ਜਿਹੜੇ ਤੁਹਾਡੇ ਏਜੰਟ ਨਾਲ ਗੱਲ ਕਰ ਦਿਓਗੇ, ਪਰ ਉਹਦੇ ਨਾਲ ਇਹ ਗੱਲ ਜ਼ਰੂਰ ਕਰ ਲਿਓ ਕਿ ਅਸੀਂ ਕੰਮ ਉੱਥੇ ਹੀ ਕਰਨਾ, ਉੱਥੇ ਹੀ ਪੇਪਰ ਲੈਣੇ ਆ। ਤਾਂ ਇਹ ਨਾ ਹੋਵੇ ਤੁਹਾਡੀ ਕਿੱਟ ਜਮ੍ਹਾਂ ਹੀ ਨਾ ਹੋਵੇ। ਤੁਹਾਡੇ ਨਾਲ ਗੱਲ ਕੀਤੀ ਜਾਂਦੀ ਆ ਕਿ ਤੁਹਾਨੂੰ ਸਿਰਫ ਔਰ ਸਿਰਫ ਪੱਕੇ ਪੇਪਰਾਂ ਤੇ ਐਂਟਰੀ ਕਰਵਾਉਣੀ ਆ, ਉਸ ਤੋਂ ਬਾਅਦ ਨਾ ਤੁਹਾਨੂੰ ਕੰਮ ਮਿਲਦਾ, ਨਾ ਤੁਹਾਡੀ ਕਿੱਟ ਜਮ੍ਹਾਂ ਹੁੰਦੀ ਆ, ਫਿਰ ਨਾ ਤੁਹਾਨੂੰ ਪੇਪਰ ਮਿਲਦੇ, ਫਿਰ ਉਸ ਤੋਂ ਬਾਅਦ ਤੁਹਾਨੂੰ ਧੱਕੇ ਖਾ ਕੇ ਖੱਜਲ ਖੁਆਰ ਹੋ ਕੇ ਵਾਪਸ ਆਉਣਾ ਪੈਂਦਾ ਜਾਂ ਫਿਰ ਵੇਟ ਕਰਨੀ ਪੈਂਦੀ, ਇੰਤਜ਼ਾਰ ਕਰਨਾ ਪੈਂਦਾ ਕਦ ਇਮੀਗ੍ਰੇਸ਼ਨ ਖੁੱਲੂਗੀ, ਪੰਜ ਸਾਲ, ਦਸ, ਸੱਤ ਸਾਲ, ਛੇ ਸਾਲ, ਉਹਦਾ ਕੋਈ ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ। ਇਹ ਚੀਜ਼ ਜ਼ਰੂਰੀ ਆ। ਮੇ ਬੀ ਤੁਹਾਨੂੰ ਕਿਸੇ ਨੇ ਇਹ ਚੀਜ਼ ਨਹੀਂ ਦੱਸਿਆ ਹੋਣਾ, ਸਭ ਨੇ ਇਹੀ ਦੱਸਿਆ ਹੋਣਾ ਵੀ ਬਾਈ ਡੇਟਾਂ ਖੁੱਲ ਗਈਆਂ, ਕਲਿੱਕ ਡੇ ਇੰਨੇ ਦੀ ਹੈ, ਜਨਵਰੀ ਚ, ਫਰਵਰੀ ਚ ਜੀ, ਦੋ ਹਜ਼ਾਰ ਛੱਬੀ ਚ ਇੰਨਾ ਬੰਦਾ ਚਾਹੀਦਾ ਤੇ ਇਹ ਕਰ ਲਓ। ਤੁਹਾਨੂੰ ਇਹ ਚੀਜ਼ ਕਿਸੇ ਨੇ ਵੀ ਨਹੀਂ ਦੱਸਣੀ ਹੈਗੀ ਕਿ ਇਹ ਗੱਲ ਪਹਿਲਾਂ ਤੁਸੀਂ ਆਪਣਾ ਕੰਟਰੈਕਟ ਕਰਾ ਲਿਓ, ਲਿਖ ਲਿਖਾਓ ਕਰਾ ਲਿਓ, ਨਹੀਂ ਤਾਂ ਬਾਅਦ ਦੇ ਵਿੱਚ ਤੁਸੀਂ ਫਿਰ ਏਜੰਟਾਂ ਦੇ ਪਿੱਛੇ ਪਿੱਛੇ ਭੱਜਦੇ ਰਹਿੰਦੇ ਆ, ਉਹਨਾਂ ਦੇ ਕੇਸ ਕਰਦੇ ਆ, ਫਿਰ ਏਜੰਟ ਕਹਿ ਦਿੰਦੇ ਆ ਜੀ ਸਾਨੂੰ ਨਹੀਂ ਪਤਾ ਇਹਦੇ ਬਾਰੇ, ਸਾਡੇ ਨਾਲ ਕੋਈ ਡੀਲ ਨਹੀਂ ਹੋਈ, ਸਾਨੂੰ ਕੁਝ ਨਹੀਂ ਪਤਾ, ਨਾ ਤੁਹਾਡੇ ਕੋਲ ਕੋਈ ਪ੍ਰੂਫ ਹੁੰਦਾ, ਨਾ ਕਿਸੇ ਨਾਲ ਲੈਣਾ ਨਾ ਦੇਣਾ। ਸੋ ਹੁਣ ਤੁਹਾਡੇ ਕੋਲ ਟਾਈਮ ਵੀ ਹੈਗਾ, ਤੁਹਾਨੂੰ ਮੈਂ ਦੱਸ ਵੀ ਦਿੱਤਾ, ਆਪਣਾ ਲਿਖ ਲਿਖਾਓ ਕੰਟਰੈਕਟ ਕਰ ਲਿਓ ਪੱਕਾ ਕਿ ਅਸੀਂ ਇਸੇ ਬੰਦੇ ਕੋਲ ਕੰਮ ਕਰਨਾ, ਇਸੇ ਬੰਦੇ ਨੇ ਸਾਨੂੰ ਪੱਕਾ ਕਰਾ ਕੇ ਦੇਣਾ ਉੱਥੇ। ਕਿਉਂਕਿ ਹੁਣ ਇਹ ਤਾਂ ਹੈ ਨਹੀਂ, ਤੁਹਾਨੂੰ ਪਤਾ ਹਰ ਇੱਕ ਫੋਰਨ ਕੰਟਰੀ ਦੇ ਵਿੱਚ ਇੰਨੇ ਕੁ ਆਪਣੇ ਇਮੀਗ੍ਰਾਂਟਸ, ਆਪਣੇ ਇੰਨੇ ਕੁ ਏਸ਼ੀਅਨ ਆਪਣੇ ਆਲਰੇਡੀ ਉੱਥੇ ਗਏ ਹੋਏ ਆ। ਹੁਣ ਕੰਟਰੀਆਂ ਤਾਂ ਦੁਖੀ ਹੋਈਆਂ ਪਈਆਂ, ਉਹ ਤਾਂ ਤੁਹਾਨੂੰ ਪਤਾ ਕਿੰਨੇ ਉਹ ਲੋਕਾਂ ਤਾਂ ਕੱਢ ਰਹੀਆਂ ਆਪਣੀ ਆਪਣੀ ਕੰਟਰੀ 'ਚ, ਕਿਉਂਕਿ ਕੰਮ ਦੀ ਸ਼ਾਰਟੇਜ ਆ ਗਈ। ਉਹਨਾਂ ਦੇ ਉਹ ਖੁਦ ਹੀ ਜਿਹੜੇ ਉੱਥੋਂ ਦੇ ਸਿਟੀਜ਼ਨ ਆ, ਉਹਨਾਂ ਨੂੰ ਕੰਮ ਨਹੀਂ ਮਿਲਦੇ ਪਏ, ਰਹਿਣਾ ਸਹਿਣਾ ਇੰਨਾ ਔਖਾ ਮੁਸ਼ਕਲ ਹੋ ਗਿਆ, ਮਹਿੰਗਾਈ ਇੰਨੀ ਵੱਧ ਗਈ ਆ, ਰੈਂਟ ਤੇ ਘਰ ਨਹੀਂ ਮਿਲਦੇ ਪਏ। ਸੋ ਉਹ ਕੰਟਰੀਆਂ ਵੀ ਦੁਖੀ ਹੋਈਆਂ ਪਈਆਂ, ਉੱਥੋਂ ਦੇ ਲੋਕ ਵੀ ਦੁਖੀ ਹੋਏ ਪਏ ਆ। ਕੰਮ ਤੁਹਾਨੂੰ ਇਹ ਨਾ ਸੋਚੋ ਕਿ ਅਸੀਂ ਉੱਥੇ ਤੁਹਾਨੂੰ ਕੱਚੇ ਬੰਦਿਆਂ ਨੂੰ ਕੰਮ ਮਿਲ ਜੂਗਾ ਜਾਂ ਦੋ ਨੰਬਰ 'ਚ, ਬਹੁਤ ਜ਼ਿਆਦਾ ਮੁਸ਼ਕਲ, ਅਗਰ ਮਿਲਦਾ ਵੀ ਸ਼ੋਸ਼ਣ ਇੰਨਾ ਕੁ ਜ਼ਿਆਦਾ ਹੁੰਦਾ, ਬਹੁਤ ਘੰਟੇ ਕੰਮ ਕਰਵਾਇਆ ਜਾਂਦਾ ਤੇ ਸੈਲਰੀ ਬਹੁਤ ਘੱਟ ਦਿੱਤੀ ਜਾਂਦੀ ਆ। ਸੋ ਹੁਣ ਜਦੋਂ ਵੀ ਤੁਸੀਂ ਅਪਲਾਈ ਕਰਨਾ, ਆਪਣੀ ਗੱਲ ਖੋਲ ਕੇ ਇੱਥੇ ਤੁਸੀਂ ਆਪਣੇ ਪੇਪਰ ਭਰਨੇ ਆ, ਉਹਦੇ ਨਾਲ ਗੱਲ ਪੱਕੀ ਕਰ ਲਿਓ ਕਿ ਕੰਮ ਮੈਂ ਇੱਥੇ ਹੀ ਕਰਨਾ ਔਰ ਇੱਥੇ ਹੀ ਮੈਂ ਆਪਣੀ ਕਿੱਟ ਜਮ੍ਹਾਂ ਕਰਾ ਕੇ ਦੇਣੀ ਹੈ, ਤੁਸੀਂ ਸਾਰਾ ਕੁਝ ਮੇਰੇ ਪੇਪਰ ਬਣਾ ਕੇ ਦੇਣੇ, ਉਹ ਚ ਭਾਵੇਂ ਤੁਹਾਡਾ ਪੰਜਾਹ ਹਜ਼ਾਰ ਵਾਧਾ ਲੱਗ ਜਾਵੇ, ਤੁਹਾਨੂੰ ਟੈਨਸ਼ਨ ਨਹੀਂ ਹੋਏਗੀ ਬਾਅਦ ਦੀ। ਬਾਕੀ ਤੁਸੀਂ ਖੁਦ ਸਮਝਦਾਰ ਆ, ਸਮਝਦਾਰੀ ਦਿਖਾਇਆ ਕਰੋ, ਜੋ ਕੰਮ ਕਰਨਾ ਹੁੰਦਾ ਇੱਕ ਨੰਬਰ ਕਰਿਆ ਕਰੋ ਤੇ ਐਵੇਂ ਦਸ ਵੀਹ ਹਜ਼ਾਰ ਦੇ ਪਿੱਛੇ ਕੋਈ ਉਹ ਚ ਨਾ ਫਸ ਜਾਇਆ ਕਰੋ ਕਿਸੇ ਦੇ ਝਾਂਸੇ 'ਚ। I hope ਤੁਸੀਂ ਸਮਝ ਗਏ ਹੋਵੋਗੇ ਮੈਂ ਕੀ ਕਹਿ ਕੀ I hope ਤੁਸੀਂ ਸਮਝ ਗਏ ਹੋਵੋਗੇ ਮੈਂ ਕੀ ਕਹਿਣਾ ਚਾਹ ਰਿਹਾ, ਕੀ ਕਹਿ ਰਿਹਾ। ਬਾਕੀ ਤੁਸੀਂ ਇਸ ਦੇ ਬਾਰੇ ਕੁਝ ਵੀ ਕਹਿਣਾ ਹੋਇਆ, ਪੁੱਛਣਾ ਹੋਇਆ, ਦੱਸਣਾ ਹੋਇਆ ਜਾਂ ਤੁਹਾਡੀ ਕੋਈ ਵੀ ਆਪਣੀ ਰਾਏ ਹੋਏ ਤਾਂ ਪਲੀਜ਼ ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤਾਂ ਕਿ ਹਰ ਇੱਕ ਇਨਸਾਨ ਤੱਕ ਪਹੁੰਚ ਜਾਵੇ, ਕਿਸੇ ਨਾਲ ਧੋਖਾ ਨਾ ਹੋ ਸਕੇ। ਬਾਕੀ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਮੇਰੀ ਹੋਰ ਹੋਰ ਨਵੀਂ ਨਵੀਂ ਅਪਡੇਟ ਦੇ ਲਈ। Thank you.